ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਧਰੀਜੈ ਜੀਉ। ਵੱਡੇ ਭਾਗ ਹੈ ਭਾਈ, ਸਤਿਗੁਰਾਂ ਦੇ ਪਵਿੱਤਰ ਦਰ ਤੇ ਬੈਠੇ ਹਾਂ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸੋ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ, ਤਾਂ ਕਿ ਇਸ ਗਹਿਰੇ ਗਿਆਨ ਦੀ ਸਾਡੇ ਮਨ ਨੂੰ ਸਮਝ ਪੈ ਜਾਵੇ। ਸੁਖਮਨੀ ਸਾਹਿਬ ਦੇ ਵਿੱਚੋਂ ਤੀਜਾ ਪਦ। ਜਾਂ ਕੀ ਲੀਲਾ ਕੀ ਮਿਤ ਨਾਹੀ, ਸਗਲ ਦੇਵ ਹਾਰੇ ਅਵਗਾਹੀ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਤੈ ਗੁਣ ਮੈਂ ਜਾਂ ਕਉ ਪਰਮਾਏ, ਜਨਮ ਮਰੈ ਫਿਰ ਆਵੈ ਜਾਏ। ਊਚ ਨੀਚ ਤਿਸ ਕੇ ਅਸਥਾਨ, ਜੈਸਾ ਜਨਾਵੈ ਤੈਸਾ ਨਾਨਕ ਜਾਣ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜਾਂ ਕੀ ਲੀਲਾ ਕੀ ਮਿਤ ਨਾਹੀ। ਭਾਈ ਉਸ ਪਰਮਾਤਮਾ ਦੀ ਲੀਲਾ ਦੀ ਗਿਣਤੀ ਕੋਈ ਨਹੀਂ, ਪਤਾ ਨਹੀਂ ਕੀ ਕੁਛ ਉਹਦੇ ਹੁਕਮ ਦੇ ਵਿੱਚ ਹੋ ਰਿਹਾ ਹੈਗਾ। ਉਹਦੇ ਹੁਕਮ ਦੀ ਖੇਡ ਹੈ, ਉਹਦੇ ਹੁਕਮ ਦੇ ਵਿੱਚ ਕਦੇ ਕੁਛ ਹੋ ਰਿਹਾ, ਕਦੇ ਭੁਚਾਲ ਆਈ ਜਾਂਦਾ, ਕਿਤੇ ਹੜ੍ਹ ਆਈ ਜਾਂਦਾ, ਕਿਤੇ ਕੁਛ, ਕਦੇ ਕੁਛ, ਕਦੇ ਕੁਛ, ਉਹਦੇ ਹੁਕਮ ਦੀ ਖੇਡ ਹੈ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦੀ ਲੀਲਾ ਹੈ ਭਾਈ, ਗਿਣਤੀ ਕੋਈ ਨਹੀਂ। ਉਹਦੀ ਗਿਣਤੀ, ਜੋ ਉਹਦੀ ਲੀਲਾ ਹੈ ਨਾ, ਉਹਦੀ ਗਿਣਤੀ ਨਹੀਂ ਕੋਈ ਕਰ ਸਕਦਾ। ਪਤਾ ਨਹੀਂ ਕਿੱਥੇ ਕੀ ਕੁਛ ਵਾਪਰ ਰਿਹਾ ਹੈਗਾ। ਕਈ ਵਾਰ ਆਪਾਂ ਨਾ ਦੁਨਿਆਵੀ ਹੈ, ਆਪਾਂ ਕਹਿ ਦਿੰਦੇ ਹਾਂ ਪ੍ਰਮਾਤਮਾ ਨੇ ਸਾਡੇ ਨਾਲ ਹੀ ਕਰਤਾ। ਨਹੀਂ ਭਾਈ, ਪ੍ਰਮਾਤਮਾ ਸਾਡੇ ਨਾਲ ਨਹੀਂ ਕਰਦਾ, ਸਭ ਦੇ ਨਾਲ ਹੀ ਹੋ ਰਿਹਾ। ਤਾਂ ਅੱਗੇ ਪਿੱਛੇ ਸਭ ਨਾਲ ਹੀ ਹੋ ਜਾਣਾ ਹੈ। ਬਾਣੀ ਵਿੱਚ ਬਾਬਾ ਕਬੀਰ ਜੀ ਕਹਿੰਦੇ ਆ, ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜਿਹੜਾ ਕੁਝ ਪੜੋਸੀ ਨਾਲ ਵਾਪਰ ਗਿਆ, ਕਹਿਣ ਦਾ ਅਰਥ ਦੂਜੇ ਨਾਲ ਵਰਤ ਰਿਹਾ ਗਾ, ਉਹ ਤੇਰੇ ਨਾਲ ਵੀ ਹੋਣ ਵਾਲਾ ਹੀ ਹੈ। ਬਹੁਤੇ ਸਮੇਂ ਦੀ ਖੇਡ ਨਹੀਂ ਗੀ। ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਖੁਣੀ ਇੱਥੇ ਸਦਾ ਹੀ ਸਥਿਰ ਰਹਾਂਗਾ, ਵੀ ਮੈਂ ਮਰਨਾ ਹੀ ਨਹੀਂ ਗਾ, ਖੁਣੀ ਜਾਣਾ ਹੀ ਨਹੀਂ ਇਸ ਸੰਸਾਰ ਦੇ ਵਿੱਚੋਂ। ਸੋ ਗੁਰੂ ਜੀ ਕਹਿੰਦੇ ਉਹਦੀ ਲੀਲਾ ਦੀ ਗਿਣਤੀ ਕੋਈ ਨਹੀਂ ਭਾਈ। ਸਗਲ ਦੇਵ ਹਾਰੇ ਅਵਗਾਹੇ, ਸਾਰੇ ਦੇਵਤੇ ਨਾ ਉਸ ਨੂੰ ਵਿਚਾਰਦੇ ਹੋਏ ਚੰਗੀਆਂ ਰੂਹਾਂ ਹਾਰ ਗਏ ਅਖੀਰ ਨੂੰ। ਉਹਨਾਂ ਨੂੰ ਵੀ ਕਹਿਣਾ ਪੈ ਗਿਆ ਵੀ ਨਹੀਂ, ਪ੍ਰਮਾਤਮਾ ਤੇਰਾ ਅੰਤ ਨਹੀਂ ਪਾਇਆ ਗਿਆ। ਉਹਨੂੰ ਗਾਉਂਦੇ ਗਾਉਂਦੇ ਰਹੇ, ਵਿਚਾਰਦੇ ਰਹੇ ਵੀ ਪ੍ਰਮਾਤਮਾ ਇਹੋ ਜਿਹਾ, ਪ੍ਰਮਾਤਮਾ ਇਹੋ ਜਿਹਾ, ਪ੍ਰਮਾਤਮਾ ਇਹੋ ਜਿਹਾ। ਉਹਦੇ ਰੂਪ ਨੂੰ, ਉਹਦੇ ਰੰਗਾਂ ਨੂੰ, ਉਹਦੇ ਗੁਣਾਂ ਨੂੰ ਗਾਉਂਦੇ ਰਹੇ, ਵੱਖ-ਵੱਖ ਤਰ੍ਹਾਂ ਵਿਚਾਰਦੇ ਰਹੇ। ਕਹਿੰਦੇ ਪਰ ਅੰਤ ਨਹੀਂ ਪਾਇਆ ਜਾ ਸਕਦਾ। ਪ੍ਰਮਾਤਮਾ ਦਾ ਅੰਤ ਹੀ ਕੋਈ ਨਹੀਂ ਗਾ, ਬੇਅੰਤ ਹੈ। ਇੱਕ ਮਹਾਂਪੁਰਸ਼ਾਂ ਨੇ ਤਾਂ ਕਹਿ ਦਿੱਤਾ ਸੀ, ਕਹਿੰਦੇ ਵੀ ਜੋ ਇੱਕ ਓੰਕਾਰ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਓੰਕਾਰ ਹੈ, ਇਹਦੀ ਵਿਚਾਰ ਹੀ ਨਹੀਂ ਮੁੱਕ ਸਕਦੀ ਗੀ। ਜਿਹੜਾ ਖੁੱਲੇ ਮੂੰਹ ਵਾਲਾ ਇੱਕ ਓੰਕਾਰ ਹੈ। ਖੁੱਲਾ ਮੂੰਹ ਕਿਉਂ ਰੱਖਿਆ ਜੀ ਇਹਦਾ? ਇਹਨੂੰ ਕੋਈ ਬੰਦ ਨਹੀਂ ਕਰ ਸਕਦਾ। ਇਸ ਵਿਚਾਰ ਨੂੰ ਕੋਈ ਨਾ ਲਿਖ ਸਕਦਾ ਹੈ, ਨਾ ਗਾ ਸਕਦਾ ਹੈ, ਕੋਈ ਨਾ ਉਹਨੂੰ ਵਿਚਾਰ ਸਕਦਾ ਹੈ। ਨਾ ਹੈ ਹੀ ਖੁੱਲਾ ਜੀ। ਇੱਕ ਓੰਕਾਰ, ਸਾਰੀ ਦੁਨੀਆ ਇਹਦੇ ਵਿੱਚ ਸਮਾਈ ਹੋਈ ਹੈ। ਬਨਸਪਤੀ, ਸਮੁੰਦਰ, ਸਭ ਕੁਝ ਉਹਦੇ ਵਿੱਚ ਸਮਾਇਆ ਹੋਇਆ ਹੈ। ਤਿੰਨ ਗੁਣ ਹੈ ਜੀ, ਤਿੰਨਾਂ ਗੁਣਾਂ ਦੇ ਵਿੱਚ ਸਮਾਈ ਹੋਈ ਹੈ ਦੁਨੀਆ। ਸੋ ਗੁਰੂ ਜੀ ਕਹਿੰਦੇ ਉਹਦਾ ਅੰਤ ਹੀ ਕੋਈ ਨਹੀਂ ਪ੍ਰਮਾਤਮਾ ਦਾ ਭਾਈ। ਸਗਲ ਦੇਵ ਹਾਰੇ ਅਵਗਾਹੇ, ਅਖੀਰ ਨੂੰ ਨਾ ਜਿਹੜੀਆਂ ਚੰਗੀਆਂ ਰੂਹਾਂ ਸੀ ਉਹਦੀ ਵਿਚਾਰ ਕਰਦੀਆਂ ਕਰਦੀਆਂ ਥੱਕ ਗਈਆਂ ਉਹ ਵੀ। ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਵਾਰ। ਗੁਰੂ ਜੀ ਕਹਿੰਦੇ ਥੱਕ ਜਾਂਦੇ ਆ ਕਹਿਣ ਵਾਲੇ ਵੀ ਅਖੀਰ ਨੂੰ ਜੀ। ਕਹਿਣ ਦਾ ਅਰਥ ਜੀ ਸਰੀਰ ਜਵਾਬ ਦੇ ਜਾਂਦਾ ਹੈ, ਨਾ ਉਹਨਾਂ ਦੀ ਬੁੱਧੀ ਰਹਿੰਦੀ ਹੈ, ਮਗਰੋਂ ਆ ਕੇ ਉਹੋ ਜਿਹੀ ਮੱਤ ਨਹੀਂ ਰਹਿ ਜਾਂਦੀ। ਮਗਰੋਂ ਆ ਕੇ ਸਾਰਿਆਂ ਦੀ ਪਿਆਰ ਆਪਣੀ ਕਿਹੜਾ ਰਹਿਣੀ ਹੈ। ਜਦੋਂ ਅਖੀਰਲੀ ਉਮਰ ਹੋ ਜਾਂਦੀ ਹੈ ਉਦੋਂ ਸਾਰਾ ਕੁਝ ਭੁੱਲ ਜਾਂਦਾ ਬੰਦਾ। ਆਪਾਂ ਕਹਿੰਦੇ ਨੇ ਵੀ ਭਾਈ ਜਦੋਂ ਮੈਂ ਜਵਾਨੀ 'ਚ ਸੀਗਾ ਉਹ ਤਾਂ ਬਹੁਤ ਕੁਝ ਯਾਦ ਸੀਗਾ, ਹੁਣ ਤਾਂ ਬਾਣੀ ਵੀ ਭੁੱਲ ਗਏ, ਬਾਣੀ ਬਹੁਤ ਕੰਠ ਸੀ। ਮਗਰਲੇ ਜੀਵਨ ਦੇ ਵਿੱਚ ਆ ਕੇ ਮਨੁੱਖ ਭੁੱਲ ਜਾਂਦਾ ਹੈ। ਕਿਉਂ? ਦਿਮਾਗ ਆਪਣਾ ਕਿਰਿਆਵਾਂ ਕਮਜ਼ੋਰ ਹੋ ਜਾਂਦੀਆਂ ਸਾਰੀਆਂ ਦਿਮਾਗ ਦੀਆਂ।
ਪਰ ਇੱਕ ਗੱਲ ਹੋਰ ਹੈ, ਬਾਣੀ ਵਿੱਚ ਇਹ ਲਿਖਿਆ ਹੈ ਵੀ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਇਹ ਵੀ ਲਿਖਿਆ ਬਾਣੀ ਵਿੱਚ, ਕਹਿੰਦੇ ਵੀ ਗੁਰਮੁਖਾਂ ਨਾ ਜਿਹੜੇ ਗੁਰੂ ਵੱਲ ਮੂੰਹ ਹੁੰਦਾ ਜਿਨ੍ਹਾਂ ਦਾ, ਉਹ ਬੁੱਢੇ ਨਹੀਂ ਹੁੰਦੇ। ਹੁਣ ਅਰਥ ਜੇ ਆਪਾਂ ਕਹਦੇ ਵੀ ਜਿਹਦਾ ਅਰਥ ਇਹਦਾ ਕਰਗੇ ਵੀ ਗੁਰਮੁਖ ਸਰੀਰ ਕਰਕੇ ਬੁੱਢੇ ਨਹੀਂ, ਬੁੱਢੇ ਹੁੰਦੇ ਸਰੀਰ ਕਰਕੇ। ਰੱਬ ਦੇ ਪਿਆਰਿਆਂ ਦੀ ਸੁਰਤ ਇੰਨੀ ਚੜ੍ਹਦੀ ਕਲਾ 'ਚ ਹੁੰਦੀ ਹੈ ਵੀ ਉਹ ਸਰੀਰ ਤਾਂ ਬੁੱਢਾ ਹੋ ਜਾਂਦਾ ਹੈ, ਪਰ ਸੁਰਤ ਇੰਨੀ ਜਾਗੀ ਹੁੰਦੀ ਹੈ, ਹਰੇਕ ਕੰਮ ਤੋਂ ਸੁਚੇਤ ਹੁੰਦੇ ਆ ਉਹ। ਬਹੁਤ ਜਾਗੀ ਹੋਈ ਸੁਰਤ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ। ਸਰੀਰ ਕਰਕੇ ਭਲਾਂ ਦੀ ਉਹ ਬੁੱਢੇ ਹੋ ਜਾਂਦੇ ਆ। ਧੂੜਕੋਟ ਵਾਲੇ ਸੰਤ ਸੀ ਜੀ ਮਹਾਂਪੁਰਸ਼, ਉਹਨਾਂ ਦਾ ਨਾਮ ਸੀ ਇਹ ਇੱਧਰ ਬਰਨਾਲੇ ਕੋਲੇ ਨਾ ਧੂੜਕੋਟ ਆ, ਤਪੇ ਦੇ ਨਾਲ ਹੀ ਆ ਧੂੜਕੋਟ, ਉਸ ਪਿੰਡ ਦੇ ਸੀ ਜੀ ਉਹ। ਪਚਾਨਵੇਂ ਸਾਲ ਦੀ ਉਮਰ ਸੀ ਤੇ ਐਂ ਲੱਗਦਾ ਸੀ ਵੀ ਜਿਵੇਂ ਨਾ ਜਦੋਂ ਕਥਾ ਕਰਦੇ ਸੀ ਵੀ ਕੋਈ ਜਵਾਨ ਬੋਲੀ ਜਾਂਦਾ ਹੁੰਦਾ ਹੈ, ਵੀ ਨੌਜਵਾਨ ਨਾ ਇੰਨੀ ਚੜ੍ਹਦੀ ਕਲਾ ਸੁਰਤ ਵਿੱਚ, ਇੰਨੀ ਜ਼ਬਾਨ ਦੇ ਵਿੱਚ ਤਾਕਤ, ਇੰਨਾ ਪਿਆਰ, ਇੰਨਾ ਰਸ ਭਰਿਆ ਸੀ ਉਹਨਾਂ ਦੀ ਪਰਮਾਤਮਾ ਨੇ ਜ਼ਬਾਨ ਦੇ ਵਿੱਚ। ਚਲਾਣਾ ਕਰ ਗਈ ਜੀ ਹੁਣ ਤਾਂ ਉਹ। ਸੋ ਐਸੇ ਸਰੀਰ ਹੁੰਦੇ ਆ ਪਿਆਰਿਓ ਵੀ ਜਿਹੜੇ ਸਰੀਰ ਕਰਕੇ ਤਾਂ ਬੁੱਢੇ ਹੋ ਜਾਂਦੇ ਕਈ ਵਾਰ, ਪਰ ਸੁਰਤ ਕਰਕੇ ਨਹੀਂ ਬੁੱਢੇ ਹੁੰਦੇ। ਕਿਉਂ? ਗੁਰੂ ਜੀ ਕਹਿੰਦੇ ਜਿਨ੍ਹਾਂ ਅੰਤਰ ਸੁਰਤ ਗਿਆਨ, ਕਹਿੰਦੇ ਉਹਨਾਂ ਦੇ ਅੰਦਰ ਗਿਆਨ ਬੜਾ ਗਹਿਰਾ ਵਸਿਆ ਹੁੰਦਾ ਗੁਰੂ ਦਾ। ਰਹੋ ਵਿਚਾਰ। ਪਿਤਾ ਕਾ ਜਨਮ ਕੇ ਜਾਣੈ ਪੂਤ। ਹੁਣ ਗੁਰੂ ਜੀ ਨੇ ਇੱਥੇ ਸਵਾਲ ਕਰ ਦਿੱਤਾ ਜੀ, ਕਹਿੰਦੇ ਭਾਈ ਪਿਤਾ ਦੇ ਜਨਮ ਨੂੰ ਪੁੱਤ ਜਾਣ ਸਕਦਾ ਹੈ? ਨਹੀਂ, ਇਹ ਤਾਂ ਦੱਸਣਾ ਹੀ ਪਊ ਨਾ, ਬੱਚੇ ਨੂੰ ਕੀ ਪਤਾ ਜੀ। ਅਸੀਂ ਸਾਰੇ ਉਹਦੇ ਤੋਂ ਪੈਦਾ ਹੋਏ ਹਾਂ, ਕੀ ਅਸੀਂ ਪ੍ਰਮਾਤਮਾ ਦਾ ਅੰਤ ਪਾ ਲਾਂਗੇ? ਨਾ, ਨਹੀਂ ਪਾਇਆ ਜਾਣਾ ਜੀ। ਗੁਰੂ ਜੀ ਨੇ ਇੱਥੇ ਸਵਾਲ ਕੀਤਾ ਸਾਨੂੰ ਇਹ, ਪਿਤਾ ਕਾ ਜਨਮ ਕੇ ਜਾਣੈ ਪੂਤ, ਭਾਈ ਪਿਓ ਦਾ ਜਨਮ ਪੁੱਤਰ ਕਿਵੇਂ ਜਾਣ ਸਕਦਾ ਹੈ? ਹੁਣ ਤਾਂ ਚਲੋ ਇਹ ਟੈਸਟ ਆ ਗਏ ਨਾ ਜੀ, ਵੀ ਇਸ ਤਰ੍ਹਾਂ ਆਏ ਆ ਜੀ, ਇਹ ਡੀ ਐਨ ਏ ਹੋ ਜਾਂਦਾ ਹੈ ਜੀ, ਇਹ ਵਾਲ ਤੋਂ ਪਤਾ ਲੱਗ ਜਾਂਦਾ ਵੀ ਇਹਦਾ ਪੁੱਤ ਹੈ ਕਿ ਇਹਦਾ ਪਿਓ ਆ, ਕਿਵੇਂ ਹੈ। ਚਲੋ ਹੁਣ ਤਾਂ ਅੱਗੇ ਸਾਇੰਸ ਆਪਦੀਆਂ ਖੋਜਾਂ ਕਰੀ ਜਾਂਦੀ ਹੈ। ਪਰ ਗੁਰੂ ਸਾਹਿਬ ਜੀ ਸਵਾਲ ਕਰਦੇ ਭਾਈ, ਕਹਿੰਦੇ ਪੁੱਤ ਦੇ ਪੁੱਤ ਆਪਦੇ ਪਿਓ ਦੇ ਜਨਮ ਨੂੰ ਜਾਣ ਸਕਦਾ ਹੈ? ਨਾ, ਉਹ ਤਾਂ ਮਾਂ ਦੱਸੂਗੀ ਜਾਂ ਮੰਨ ਲਓ ਕਾਗਜ਼ ਦੱਸਦੇ ਦੱਸ ਦਿੰਦੇ ਜੀ। ਹੁਣ ਤਾਂ ਚਲੋ ਕਾਗਜ਼ ਬਣ ਗਏ ਨਾ, ਜਨਮ ਪੱਤਰੀਆਂ ਬਣ ਗਈਆਂ ਹੁਣ ਤਾਂ। ਪਹਿਲਾਂ ਤਾਂ ਜਨਮ ਪੱਤਰੀ ਵੀ ਨਹੀਂ ਬਣਦੀ ਹੁੰਦੀ ਸੀਗੀ ਜੀ, ਪਰ ਡਾਇਰੀਆਂ ਡੂਰੀਆਂ ਤੇ ਕੋਈ ਲਿਖ ਲੈਂਦੇ ਸੀਗੇ।
ਸੋ ਗੁਰੂ ਜੀ ਕਹਿੰਦੇ ਭਾਈ ਸਗਲ ਪਰੋਈ ਆਪਣੇ ਸੂਤ, ਸਾਰੀ ਦੁਨੀਆ ਗੁਰੂ ਜੀ ਕਹਿੰਦੇ ਇੱਕ ਸਤਾ ਲਗਾਤਾਰ ਨਿਰੰਤਰ, ਜਿਵੇਂ ਸੂਤ ਦੇ ਵਿੱਚ ਮਣਕੇ ਪਰੋਏ ਹੁੰਦੇ ਆ ਨਾ, ਇਸ ਤਰ੍ਹਾਂ ਕਹਿੰਦੇ ਪ੍ਰਮਾਤਮਾ ਨੇ ਭਾਈ ਆਪਣੀ ਕਾਇਨਾਤ ਪਰੋਈ ਹੋਈ ਹੈ, ਕੁਦਰਤ ਦਾ ਬੈਲੈਂਸ ਬਣਾਇਆ ਹੋਇਆ ਹੈ। ਮਨੁੱਖ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ ਗਾ, ਕੁਦਰਤ ਦੇ ਬੈਲੈਂਸ ਨੂੰ ਨਾ ਵਿਗਾੜਦਾ ਹੈ, ਪਰ ਕੁਦਰਤ ਮੁੜ ਕੇ ਫੇਰ ਉਹਨੂੰ ਠੀਕ ਕਰ ਲੈਂਦੀ ਹੈ। ਵੇਖੋ ਕਿਵੇਂ ਮਨੁੱਖ ਨੇ ਕਿੰਨਾ ਕੁਛ ਵਿਗਾੜਤਾ ਜੀ, ਕਿੰਨੇ ਜੰਗਲ ਕੱਟਤੇ, ਕਿੰਨੇ ਧਰ ਜੋ ਪਹਾੜ ਸੀਗੇ ਉਹ ਖੋਦ ਖੋਦ ਕੇ ਥੋਥੇ ਕਰਤੇ। ਕਹਿੰਦੇ ਵੀ ਜਿੰਨੀ ਖੁਦਾਈ ਹੁੰਦੀ ਹੈ ਨਾ, ਓਨਾ ਹੀ ਧਰਤੀ ਦੇ ਉੱਤੇ ਜਿਹੜਾ ਬੈਲੈਂਸ ਹੈ ਉਹ ਖੋਖਲਾਪਣ ਵਧੀ ਜਾਂਦਾ ਜੀ। ਭੁਚਾਲ ਆਉਣ ਦਾ ਕਾਰਨ ਇੱਕ ਇਹ ਵੀ ਹੈ ਜੀ, ਤੇ ਨੁਕਸਾਨ ਜਿਹੜਾ ਵੱਧ ਹੋ ਰਿਹਾ ਗਾ ਉਹ ਖੋਖਲੇ ਏਰੀਆ ਵਿੱਚ ਹੀ ਹੋ ਰਿਹਾ ਗਾ, ਬਿਲਡਿੰਗਾਂ ਦਾ ਨਾ, ਜਿੱਥੇ ਉਹ ਖੋਖਲਾਪਣ ਧਰਤੀ ਦੇ ਵਿੱਚ ਬਣ ਜਾਂਦਾ ਜੀ। ਇਹ ਸਾਇੰਸ ਨੇ ਸਿੱਧ ਕੀਤੀ ਹੈ ਗੱਲ ਕਿ ਜਿੱਥੇ ਖੋਖਲਾਪਣ, ਮੈਂ ਤੁਹਾਨੂੰ ਦੱਸਾਂ ਨਾ, ਜਿਵੇਂ ਤੂਤ ਦਾ ਦਰਖਤ ਆ ਨਾ ਜਾਂ ਬਰਕੈਣਾ, ਕਈ ਲੋਕ ਦਰਖਤ ਜਿਹੜੇ ਜ਼ਿਆਦੇ ਛਾਂਗੀ ਦੇ ਆ, ਤੁਸੀਂ ਵੇਖਦੇ ਹੋਵੋਗੇ ਉਹਨਾਂ ਵਿੱਚ ਖੋਲ ਬਣ ਜਾਂਦਾ ਹੈ। ਵੇਖੋ ਤੁਸੀਂ ਧਿਆਨ ਨਾਲ ਕਦੇ ਵੀ ਤੂਤ ਦੇ ਵਿੱਚ ਖੋਲ ਕਿਉਂ ਬਣਦਾ ਭਲਾ ਦੀ? ਧਰ ਉਹਦੀ ਵੀ ਕਹਿੰਦੇ ਵੀ ਕਠੋਰ ਰਹਿ ਸਕਦੀ ਹੈ ਲੱਕੜ, ਪਰ ਉਹਨੂੰ ਵਾਰ-ਵਾਰ ਕੱਟਣ ਕਰਕੇ ਖੋਖਲਾਪਣ ਬਣਦਾ ਹੈ। ਵੇਖੋ ਤੁਸੀਂ ਬਰਕੈਣਾ ਵੀ ਵੇਖੀਆਂ ਆਪਾਂ ਵੀ ਖੋਖਲਾਪਣ ਤਾਂ ਬਣਦਾ ਉਹਦੇ ਵਿੱਚ ਕਿ ਉਹਨੂੰ ਵਾਰ-ਵਾਰ ਕੱਟਿਆ ਜਾਂਦਾ ਹੈ, ਵਾਰ-ਵਾਰ ਕੱਟਿਆ ਜਾਂਦਾ ਹੈ। ਉਹਦੇ ਵਿੱਚ ਜੋ ਪੂਰੀ ਲੱਕੜ ਹੈ ਉਹ ਭਰਦੀ ਨਹੀਂ ਪੂਰੀ, ਫਿਰ ਖੋਖਲਾਪਣ ਬਣ ਜਾਂਦਾ ਹੈ। ਅਸੀਂ ਵੀ ਜਿਵੇਂ ਧਰਤੀ ਨਾਲ ਪਿਆਰਿਓ, ਜੇ ਕੋਈ ਮਨੁੱਖ ਛੇੜਛਾੜ ਕਰੂਗਾ ਤੇ ਹੌਲੀ ਹੌਲੀ ਖੋਖਲਾਪਣ ਵਧਣਾ ਜੀ ਫਿਰ, ਤੇ ਕਿੰਨਾ ਨੁਕਸਾਨ ਹੁੰਦਾ ਦੁਨੀਆ ਦਾ, ਕਾਇਨਾਤ ਦਾ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਭਾਈ ਸਾਰੀ ਕਾਇਨਾਤ ਉਹਨੇ ਇੱਕ ਲੜੀ ਵਿੱਚ ਪਰੋਈ, ਇੱਕ ਸੂਤ ਵਿੱਚ ਪਰੋਈ ਹੋਈ ਹੈ। ਸੁਮਤ ਗਿਆਨ ਧਿਆਨ ਜਿਨ ਦੇ। ਗੁਰੂ ਜੀ ਕਹਿੰਦੇ ਮਾਲਕ ਜੀ ਜਿਨ੍ਹਾਂ ਨੂੰ ਤੂੰ ਉੱਤਮ ਬੁੱਧੀ ਦਿੰਨਾ ਨਾ, ਗਿਆਨ ਦਿੰਨਾ, ਧਿਆਨ ਦਿੰਨਾ ਗਹਿਰਾ, ਜਨ ਦਾਸ ਨਾਮ ਧਿਆਵੈ ਸੇ, ਉਹੀ ਪੁਰਸ਼ ਕਹਿੰਦੇ ਪ੍ਰਮਾਤਮਾ ਦੇ ਨਾਮ ਨੂੰ ਧਿਆਉਂਦੇ ਆ। ਪਿਆਰੋ ਜਿਹੜੇ ਬੰਦੇ ਨੂੰ ਕੋਈ ਗਿਆਨ ਹੀ ਨਹੀਂ, ਕੋਈ ਧਿਆਨ ਹੀ ਨਹੀਂ ਆਪਦਾ, ਵੀ ਉਹ ਤਾਂ ਆਪਦੇ ਸਰੀਰ ਦਾ ਤਾਂ ਨਹੀਂ ਧਿਆਨ, ਕਹਿੰਦਾ ਕਈ ਲੋਕਾਂ ਦਾ ਤਾਂ ਨਾ ਆਪਦੇ ਸਰੀਰ ਦਾ ਵੀ ਧਿਆਨ ਨਹੀਂ ਹੁੰਦਾ ਨਾ। ਵੇਖਦੇ ਆਂ ਵੀ ਆਪਦੇ ਸਰੀਰ ਦੀ ਵੀ ਕੋਈ ਸੁੱਧ ਬੁੱਧ ਨਹੀਂ ਉਹਨਾਂ ਨੂੰ ਤਾਂ, ਨਾ ਰੋਟੀ ਟਾਈਮ ਨਾਲ ਖਾਣੀ ਹੈ, ਭੱਜੇ ਹੀ ਫਿਰਨਾ ਬਸ ਕਮਲਾ ਵਾਂਗੂ। ਕਮਲੇ ਬੰਦੇ ਦੀ ਕੀ ਨਿਸ਼ਾਨੀ ਹੁੰਦੀ ਭਲਾਂ ਦੀ? ਇੱਧਰ ਤੁਰ ਗਿਆ, ਉਹੀ ਇੱਧਰ ਨੂੰ ਤੁਰ ਗਿਆ ਗਲੀ 'ਚ, ਉਹੀ ਉੱਥੇ ਬੋਲੀ ਗਿਆ, ਤੇ ਬਸ ਇੱਕ ਦੇ ਕਮਲਾਪਣ ਬਾਹਰ ਪ੍ਰਗਟ ਹੈ, ਇੱਕ ਦੇ ਅੰਦਰ ਹੈ, ਫਰਕ ਕੀ ਰਹਿ ਗਿਆ? ਇੱਕ ਦੇ ਅੰਦਰ ਆ ਕਮਲਾਪਣ, ਹਜੇ ਬਾਹਰ ਨਹੀਂ ਪ੍ਰਗਟ ਹੋਇਆ, ਸੀਮਾ 'ਚ ਹੈ ਹਜੇ। ਇੱਕ ਦੇ ਸੀਮਾ 'ਚ ਕਮਲਾਪਣ ਬਾਹਰ ਹੋ ਗਿਆ, ਉਹ ਵਿਚਾਰਾ ਗਲੀਆਂ 'ਚ ਤੁਰਿਆ ਫਿਰਦਾ ਹੈ। ਇੱਕ ਟਿਕ ਨਹੀਂ ਸਕਦਾ ਗੁਰੂ ਕੋਲੇ, ਦਸ ਮਿੰਟ ਬਾਣੀ ਪੜ੍ਹਨੀ ਹੈ, ਸੁਣਨੀ ਹੈ, ਟਿਕਣਾ ਹੀ ਨਹੀਂ ਕੋਈ, ਨਾ ਟਾਈਮ ਹੀ ਨਹੀਂ ਸਾਡੇ ਕੋਲ ਤਾਂ। ਕਹਿੰਦੇ ਨਾ ਜੀ ਨਾ, ਨਾ ਕਿੱਥੇ ਗੁਰੂ ਕੋਲੇ ਬੈਠਣ ਦਾ ਟਾਈਮ ਸਾਡੇ ਕੋਲੇ ਜੀ। ਪਰ ਮਨਾ ਚੇਤੇ ਰੱਖੀ, ਅਸਲ ਵਿੱਚ ਤੈਨੂੰ ਪ੍ਰਮਾਤਮਾ ਦਾ ਰਾਮ ਨਾਮ ਹੀ ਸਹਾਈ ਹੋਣਾ ਗਾ। ਇਹ ਜਿੰਦ ਨੂੰ ਕੋਈ ਵੀ ਨਾ ਕੋਈ ਪਰਿਵਾਰ ਦਾ ਸਹਾਰਾ, ਨਾ ਕੋਈ ਬੱਚਿਆਂ ਦਾ ਸਹਾਰਾ, ਨਾ ਜ਼ਮੀਨਾਂ, ਨਾ ਜਾਇਦਾਦ, ਨਾ ਅਹੁਦੇ, ਕਿਸੇ ਦਾ ਨਹੀਂ ਸਹਾਰਾ। ਸਹਾਰਾ ਬਣਨਾ ਤਾਂ ਇੱਕ ਪ੍ਰਮਾਤਮਾ ਦੇ ਨਾਮ ਨੇ ਬਣਨਾ ਹੈ, ਬਸ ਕਿਸੇ ਨੇ ਨਹੀਂ ਬਣਨਾ ਪਿਆ। ਉਹ ਅਖੀਰ ਨੂੰ ਸਭ ਸਾਹ ਛੱਡ ਜਾਂਦੇ ਆ, ਕਈ ਤਾਂ ਜਿਉਂਦੇ ਸਾਹ ਛੱਡ ਜਾਂਦੇ ਆ। ਤੇ ਸਰੀਰ ਕਰਕੇ ਤਾਂ ਬਾਬਾ ਫਰੀਦ ਜੀ ਨੇ ਆਪਣੀ ਅਵਸਥਾ ਵੀ ਬਿਆਨ ਕੀਤੀ ਹੈ ਅਖੀਰਲੀ। ਬਾਬਾ ਫਰੀਦ ਜੀ ਦਾ ਬਚਨ ਆਉਂਦਾ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ। ਜਾਨੀ ਦਾ ਅਰਥ ਹੁੰਦਾ ਨਾਲ ਰਹਿਣ ਵਾਲੇ, ਜਾਨੀ ਚੱਲ ਗਏ। ਕਹਿੰਦੇ ਬੰਦਿਆ ਤੇਰੇ ਨਾਲ ਰਹਿੰਦੀਆਂ ਸੀ ਅੱਖਾਂ, ਚੱਬਣ ਆ ਦੰਦ ਝੜ ਗਏ ਪਹਿਲਾਂ ਹੀ, ਟਾਈਮ ਨਾਲ ਝੜ ਜਾਂਦੇ ਪਿਆਰਿਓ। ਵਿਚਾਰਾ ਮਗਰ ਤੋਂ ਆ ਕੇ ਕਹਿੰਦਾ, ਬਾਪੂ ਕਹਿੰਦਾ ਪੁੱਤ ਇੱਕ ਹੀ ਪ੍ਰਸ਼ਾਦਾ ਦੇ ਦਿਓ, ਹੁਣ ਨਹੀਂ ਖਾਧਾ ਜਾਂਦਾ। ਭੁੱਖਾ ਰਹਿਣ ਲੱਗ ਜਾਂਦਾ ਬੰਦਾ, ਦੰਦ ਜਦੋਂ ਨਾ ਸਹੀ ਹੋਣ ਨਾ ਭੁੱਖਾ ਰਹਿੰਦਾ ਬੰਦਾ ਸੱਚਮੁੱਚ। ਸਰੀਰ ਮਗਰੋਂ ਤਾਂ ਆ ਕੇ ਥੋੜ੍ਹਾ ਜਿਹਾ ਕਮਜ਼ੋਰ ਇਸੇ ਵਾਸਤੇ ਵੀ ਹੁੰਦਾ ਵੀ ਦੰਦ ਝੜ ਜਾਂਦੇ ਆ। ਤੇ ਕਹਿੰਦੇ ਜਾਂ ਸਿਆਣੇ ਕਹਿੰਦੇ ਵੀ ਦੰਦ ਗਿਆ ਤਾਂ ਸਵਾਦ ਗਿਆ, ਬਸ ਦੰਦ ਗਏ ਤਾਂ ਸਵਾਦ ਬੰਦੇ ਦਾ ਚਲਾ ਜਾਂਦਾ ਗਾ। ਅੱਖਾਂ ਗਈਆਂ ਜਹਾਨ ਗਿਆ, ਜਹਾਨ ਅੱਖਾਂ ਨਾਲ ਹੀ ਵੇਖਦੇ ਆ ਨਾ ਆਪਾਂ, ਆਪਦੇ ਬੱਚਿਆਂ ਨੂੰ, ਪਰਿਵਾਰ ਨੂੰ, ਸੰਸਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਰਾ ਆਪਾਂ ਅੱਖਾਂ ਨਾਲ ਹੀ ਵੇਖਦੇ ਹਾਂ। ਅੱਖਾਂ ਚਲੀਆਂ ਗਈਆਂ, ਬਸ ਖਤਮ ਹੈ ਜੀ ਕਹਾਣੀ। ਚੱਬਣ ਚੱਲਣ ਪੈਰ, ਪੈਰ ਵੀ ਹੁਣ ਰਹਿ ਗਏ ਤੁਰਨੋਂ, ਸਰਾਣੇ ਪਿਆ ਗਲਾਸ ਵੀ ਪਾਣੀ ਦਾ ਚੁੱਕ ਨਹੀਂ ਹੁੰਦਾ ਹੁਣ ਤਾਂ, ਬਾਹਾਂ ਵੀ ਜਵਾਬ ਦੇ ਗਈਆਂ। ਚੱਬਣ ਚੱਲਣ ਰਤਨ ਅੱਖਾਂ ਇਹ ਵੀ ਜਵਾਬ ਦੇ ਗਈਆਂ ਜਿਉਂਦੇ। ਸੁਣੀਅਰ ਬਹਿ ਗਏ, ਸੁਣੀਅਰ ਹੁੰਦੇ ਕੰਨ। ਬਾਬਾ ਫਰੀਦ ਜੀ ਕਹਿੰਦੇ ਉਹ ਮੇਰੇ ਤਾਂ ਕੰਨ ਵੀ ਗਏ, ਜ਼ਬਾਨ ਵੀ ਗਈ, ਦੰਦ ਵੀ ਗਏ, ਪੈਰ ਵੀ ਗਏ, ਹੱਥ ਵੀ ਗਏ, ਉਹ ਮੈਂ ਤਾਂ ਧਾਹ ਨਿਕਲੀ ਮੰਜੇ ਤੇ ਪਏ ਦੀ। ਹਾਏ ਹਾਏ ਜਿਉਂਦੇ ਨੂੰ ਛੱਡ ਗਏ ਮੈਨੂੰ ਤੁਸੀਂ, ਜਿਉਂਦੇ ਨੂੰ ਛੱਡ ਗਏ, ਛੱਡ ਜਾਂਦੇ ਪਿਆਰੋ ਸਾਥ। ਤੇ ਜਿਉਂਦਿਆਂ ਦਾ ਸਰੀਰ ਆ ਗਿਆਨ ਕਰਮ ਇੰਦਰੇ ਕਰਮ ਇੰਦਰੇ ਛੱਡ ਜਾਂਦੇ ਐ, ਤੇ ਮਰਨ ਤੋਂ ਮਰਨ ਵੇਲੇ ਨੇੜੇ ਪਰਿਵਾਰ ਵੀ ਛੱਡ ਜਾਂਦਾ ਪਿਆਰੋ, ਬਸ ਨੇੜੇ ਹੁੰਦਾ ਉਦੋਂ ਫਿਰ ਘੋਰੜੂ ਜਿਹਾ ਵੱਜਣ ਲੱਗ ਜਾਂਦਾ, ਉਦੋਂ ਉਹਦੇ ਸਾਰੇ ਵਿਉਂਤਾਂ ਬਣਾਉਣ ਲੱਗ ਜਾਂਦੇ ਐ।
ਵੇਖਦੇ ਆ ਨਾ, ਵਿਹੜੇ 'ਚ ਪਿਆ ਹੁੰਦਾ ਬਾਪੂ ਹਜੇ ਵੀ ਹੁਣ ਤਾਂ ਉਹਦੀ ਬਣਨ ਲੱਗ ਜਾਂਦੀਆਂ, ਬਸ ਹੁਣ ਤਾਂ ਲੱਗਦਾ ਨੇੜੇ ਲੱਗਦਾ, ਬਸ ਕਰ ਲਓ ਤਿਆਰੀ ਭਾਈ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਸੁਮੱਤ ਗਿਆਨ ਧਿਆਨ ਜਿਣ ਦੇ, ਜਿਨ੍ਹਾਂ ਨੂੰ ਤੂੰ ਮਾਲਕ ਜੀ ਉਹ ਸੁਮੱਤ ਦਿੰਦਾ ਹੈ, ਚੰਗੀ ਉੱਤਮ ਬੁੱਧੀ ਦਿੰਦਾ ਹੈ। ਚੰਗਾ ਤਾਂ ਬੁੱਧੀ ਇੰਨੀ ਮਾੜੀ ਹੁੰਦੀ ਹੈ ਪਿਆਰਿਓ ਵੀ ਉਹ ਆਪਦੇ ਸਰੀਰ ਦੀ ਸੰਭਾਲ ਨਹੀਂ ਕਰ ਸਕਦੇ, ਆਪਦੇ ਪਰਿਵਾਰ ਦੀ ਸੰਭਾਲ ਨਹੀਂ। ਜਿਹੜਾ ਬੰਦਾ ਆਪਦੇ ਪਰਿਵਾਰ ਦੀ, ਬੱਚਿਆਂ ਦੀ ਸੰਭਾਲ ਨਹੀਂ ਕਰ ਸਕਦਾ, ਉਹ ਕਿਸੇ ਨੂੰ ਕੋਈ ਗਿਆਨ ਦੇ ਦੂਗਾ ਪਿਆਰਿਓ? ਦੇ ਸਕਦਾ ਨਾ, ਕਿਉਂਕਿ ਚੰਗੀ ਪਰਵਰਿਸ਼ ਤਾਂ ਆਪਣੇ ਬੱਚਿਆਂ ਦੀ ਕਰਨੀ ਸਾਨੂੰ ਸਿਖਾਈ ਹੈ ਗੁਰੂ ਸਾਹਿਬਾਨਾਂ ਨੇ ਸਿਖਾਈ, ਭਾਈ ਆਪਣੇ ਬੱਚਿਆਂ ਦੀ ਸੰਭਾਲ ਕਰਨੀ ਹੈ ਜ਼ਰੂਰ। ਬੱਚਿਆਂ ਨੂੰ ਚੰਗੇ, ਇਹ ਵੀ ਧਨ ਹੈ, ਬੱਚੇ ਵੀ ਸਾਡਾ ਧਨ ਹੈ। ਜਿਵੇਂ ਧਨ ਨੂੰ ਸੰਭਾਲਦੇ ਆ ਨਾ, ਜੇਬਾਂ 'ਚ ਪਾ ਪਾ ਕੇ ਰੱਖਦੇ ਆ, ਬੱਚੇ ਵੀ ਸੰਭਾਲਣ ਦੀ ਲੋੜ ਹੁੰਦੀ ਹੈ। ਸਮਾਂ ਹੁੰਦਾ ਪਿਆਰ ਬੱਚਿਆਂ ਦਾ ਇਹ ਚੰਗੇ ਚੰਗੀ ਮੱਤ ਦੇਣੀ, ਚੰਗੀ ਉੱਤਮ ਸਿੱਖਿਆ ਤੇ ਲਾਉਣਾ, ਬੱਚਿਆਂ ਨੂੰ ਚੰਗੇ ਪਾਸੇ ਲਾਉਣਾ ਮਾਤਾ ਪਿਤਾ ਦਾ ਫਰਜ਼ ਹੈ। ਇਹ ਨਹੀਂ ਹੁੰਦਾ ਵੀ ਜਨਮ ਦੇਤਾ ਤੇ ਬਸ ਪੜ੍ਹਾਤਾ ਤੇ ਰੱਸਾ ਲਾਤਾ ਸੀ ਨਾ, ਇਹ ਨਹੀਂ ਹੁੰਦਾ ਗਾ। ਇਹ ਸਾਨੂੰ ਗੁਰੂ ਨੇ ਨਹੀਂ ਸਿਖਾਇਆ। ਸਾਹਿਬਜ਼ਾਦਿਆਂ ਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੂਰੀ ਪਰਵਰਿਸ਼ ਕੀਤੀ ਸੀ, ਪਿਆਰ ਕਰਦੇ ਸੀ, ਗੋਦੀ ਵਿੱਚ ਬਹਿੰਦੇ ਸੀ, ਸਿਖਾਉਂਦੇ ਸੀ ਸਾਰਾ ਕੁਝ। ਮਾਤਾ ਜੀ ਮਾਤਾ ਜੀ ਵੀ ਸਿਖਾਉਂਦੇ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿਖਾਉਂਦੇ ਸੀ। ਉਹਨਾਂ ਵਾਸਤੇ ਚੰਗੇ ਉਸਤਾਦ ਲਾਏ ਵੀ ਇਹਨਾਂ ਨੂੰ ਸ਼ਾਸਤਰ ਵਿੱਦਿਆ ਦਿਓ, ਇਹਨਾਂ ਨੂੰ ਗੁਰਮਤਿ ਦੀ ਵਿੱਦਿਆ ਦਿਓ ਬੱਚਿਆਂ ਨੂੰ। ਕਿ ਅਸੀਂ ਬੱਚਿਆਂ ਨੂੰ ਕਿੰਨਾ ਕੁ ਸਿਖਾਉਣੇ ਪਿਆਰਿਓ? ਗੁਰਮਤਿ ਦੀ ਵਿੱਦਿਆ ਬੱਚਿਆਂ ਨੂੰ ਕਿੰਨੀ ਕੁ ਦ੍ਰਿੜ ਕਰਾਉਣੇ ਅਸੀਂ? ਚੰਗੇ ਬੱਚੇ, ਜੀਵਨ ਸੋਹਣਾ ਬਣੇ ਬੱਚੇ ਦਾ। ਜੇ ਬੱਚੇ ਦਾ ਜੀਵਨ ਸੋਹਣਾ ਬਣ ਜਾਂਦਾ ਨਾ ਪਿਆਰੋ, ਇਹ ਵੀ ਧਨ ਹੈ। ਜਿਵੇਂ ਧਨ ਸਾਡਾ ਨਾਂ ਰੌਸ਼ਨ ਕਰਦਾ ਨਾ, ਜਿੱਥੇ ਮਰਜ਼ੀ ਵਰਤ ਲੈਣੇ ਆ, ਤੇ ਜਿਹਦੀ ਔਲਾਦ ਚੰਗੀ ਆ ਨਾ, ਮਾਤਾ ਪਿਤਾ ਦਾ ਨਾਂ ਰੌਸ਼ਨ ਹੁੰਦਾ ਇਹਦੇ ਵਿੱਚ, ਕੁਲ ਦਾ ਨਾਂ ਉੱਚਾ ਜਾਂਦਾ ਗਾ, ਪਿੰਡ ਦਾ ਨਾਂ ਉੱਚਾ ਜਾਂਦਾ ਗਾ, ਪਿੰਡ ਦਾ, ਇਲਾਕੇ ਦਾ, ਜੇ ਕੋਈ ਚੰਗਾ ਬੱਚਾ ਨਿਕਲ ਜੇ ਤਾਂ। ਤੇ ਜੇ ਮਾੜੇ ਨਿਕਲ ਗਏ, ਪਿੰਡ ਦਾ ਨਾਂ ਬਦਨਾਮ ਵੀ ਹੁੰਦਾ ਹੈ, ਮਾਂ ਪਿਓ ਦਾ ਨਾਂ ਬਦਨਾਮ ਵੀ ਹੁੰਦਾ ਹੈ, ਏਰੀਏ ਦਾ ਨਾਂ ਵੀ ਬਦਨਾਮ, ਫਲਾਨਾ ਵੀ ਤੁਹਾਡਾ ਤਾਂ ਬੜਾ ਡਾਕੂ ਸੀਗਾ ਤਾਂ ਕਹਿ ਦਿੰਦੇ ਆ ਲੋਕ ਜੀ। ਤੇ ਜੇ ਚੰਗਾ ਕੋਈ ਸੰਤ ਹੈ ਭਾਈ, ਉਹ ਤਾਂ ਬਹੁਤ ਨਾਮ ਜਪਣ ਵਾਲੀ ਰੂਹ ਸੀ ਪ੍ਰਮਾਤਮਾ ਦਾ, ਚੰਗੀ ਬੰਦਗੀ ਦਾਨੀ ਪੁਰਖ ਸੀ, ਉਹ ਤਾਂ ਗਿਆਨ ਧਿਆਨ ਵਾਲਾ ਬੰਦਾ ਸੀ। ਰਹੋ ਵਿਚਾਰ। ਤਹ ਗੁਣ ਮੈਂ ਜਾਂ ਕਉ ਪਰਮਾਏ। ਗੁਰੂ ਜੀ ਕਹਿੰਦੇ ਤਿੰਨਾਂ ਗੁਣਾਂ ਵਿੱਚ ਮਨੁੱਖ ਭਰਮਦਾ ਫਿਰਦਾ ਹੈ। ਜਨਮ ਮਰੈ ਫਿਰ ਆਵੈ ਜਾਈ, ਜਨਮ ਮਰਨ ਦੇ ਗੇੜ ਵਿੱਚ ਮੁੜ ਮੁੜ ਆਉਂਦਾ ਜਾਂਦਾ ਪਿਆਰਿਓ। ਊਚ ਨੀਚ, ਅਖੀਰਲੀ ਪੰਕਤੀ ਹੈ ਜੀ, ਊਚ ਨੀਚ ਤਿਸ ਕੇ ਅਸਥਾਨ, ਉੱਚੇ ਨੀਵੇਂ ਸਾਰੇ ਥਾਂ ਉਸ ਦੇ ਹੈ ਪਿਆਰਿਓ, ਪਰਮਾਤਮਾ ਦੇ ਹੈ। ਜੈਸਾ ਜਨਾਵੈ ਤੈਸਾ ਨਾਨਕ ਜਾਣ, ਜਿਵੇਂ ਕੋਈ ਕਿਸੇ ਨੂੰ ਜਨਾਉਂਦਾ ਹੈ ਉਵੇਂ ਜਾਣਦਾ ਹੈ। ਪਰਮਾਤਮਾ ਸਭ ਨੂੰ ਗਿਆਨ ਦੇ ਰਿਹਾ, ਸਭ ਨੂੰ ਧਿਆਨ ਦੇ ਰਿਹਾ ਪਿਆਰਿਓ। ਸੋ ਗੁਰੂ ਅੱਗੇ ਇਹੀ ਅਰਦਾਸ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਵੀ ਗਿਆਨ ਆ ਜਾਵੇ, ਸਾਡਾ ਵੀ ਧਿਆਨ ਸ਼ੁੱਧ ਹੋ ਜਾਵੇ। ਸਾਡਾ ਧਿਆਨ ਤਾਂ ਮਾਲਕ ਜੀ ਬਹੁਤ ਮਾੜਾ ਹੈ। ਜੇ ਸਾਡੇ ਧਿਆਨ ਦੀ ਗੱਲ ਕਰੀਏ ਨਾ, ਪਹਿਲੀ ਗੱਲ ਤਾਂ ਸਾਨੂੰ ਗਿਆਨ ਹੀ ਕੋਈ ਨਹੀਂ ਗਾ, ਨਾ ਹੀ ਸਾਨੂੰ ਧਿਆਨ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ ਬਾਣੀ ਵਿੱਚ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮਾਲਕ ਤੂੰ ਹੀ ਮੇਰੀ ਰੱਖਿਆ ਕਰ ਸਕਦਾ ਹੈ। ਨਾ ਤਾਂ ਮੈਨੂੰ ਕੋਈ ਗਿਆਨ ਹੈ, ਨਾ ਕੋਈ ਧਿਆਨ ਹੈ, ਨਾ ਕੋਈ ਬੁੱਧੀ ਹੈ, ਮੈਨੂੰ ਕੁਛ ਵੀ ਨਹੀਂ ਮੈਂ ਤਾਂ ਜਾਣਦਾ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਮਾਲਕ ਜੀ ਤੂੰ ਬਹੁਤ ਵੱਡਾ ਹੈ, ਬਹੁਤ ਵੱਡਾ ਹੈ ਤੇ ਮੇਰੀ ਮੱਤ ਬਹੁਤ ਥੋੜੀ ਹੈ, ਬਹੁਤ ਥੋੜੀ ਹੈ ਮਾਲਕਾ। ਇਹ ਗਿਆਨ ਤੁਸੀਂ ਦੇ ਸਕਦੇ ਹੋ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।